ਭਾਜੀ, ਕੀ ਗੱਲ ਕੀ ਹੋਈ ਹੈ?
ਜੀ, ਆ ਵੇਖੋ ਜੀ, ਆ ਜੇ ਤੁਸੀਂ ਪ੍ਰੋਡਕਟ ਦੇਖ ਰਹੇ ਹੋ, ਮੈਂ ਸਰਫ ਐਕਸਲ ਮੈਟਿਕ, ਇਹਨੂੰ ਅਸੀਂ 6 ਸਾਲ ਤੋਂ ਪਿਛਲੇ ਬਾਏ ਕਰ ਰਹੇ ਹਾਂ ਇੱਥੋਂ, ਤੇ ਐਤਕੀ ਆਪਾਂ ਬਿੱਲ ਇਹਦਾ ਚੈੱਕ ਕੀਤਾ ਤੇ ਇਹਦੇ 'ਚ 100 ਰੁਪਏ ਦਾ ਡਿਫਰ ਹੈ। ਤਾਂ ਮੈਂ ਆ ਕੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦਾ ਸਟਾਫ ਨੇ ਮੇਰੀ ਇੱਕ ਨਹੀਂ ਸੁਣੀ। ਉਹ ਕਹਿੰਦੇ ਆ ਜੀ ਸਾਡੇ ਬੈਕ ਐਂਡ ਤੋਂ ਇੱਕ ਮੈਸੇਜ ਆ, ਅਸੀਂ ਇਹਦਾ ਕੁਝ ਨਹੀਂ ਕਰ ਸਕਦੇ। 100 ਰੁਪਏ ਦਾ ਮਤਲਬ ਹੈਗਾ ਜੀ ਲੋਕਾਂ ਦੀ ਜੇਬ ਤੇ ਕਿੰਨਾ ਭਾਰ ਪਾਉਂਦੇ ਹੋਣਗੇ।
ਪਰ ਇੱਥੇ ਹਜ਼ਾਰਾਂ ਦੀ ਗਿਣਤੀ ਨਾਲ ਕਸਟਮਰ ਆਉਂਦੇ ਆ।
ਤੇ ਹਜ਼ਾਰਾਂ ਨਾਲ ਤੁਸੀਂ ਸੋਚ ਲਓ ਕਿ 200 ਬੰਦਾ ਵੀ ਰੋਜ਼ ਦਾ ਇਹ ਪ੍ਰੋਡਕਟ ਖਰੀਦਦਾ ਹੋਵੇ ਤੇ 2000 ਰੁਪਏ ਰੋਜ਼ ਦਾ ਠੱਗੀ ਵੱਜ ਰਹੀ।
ਠੀਕ ਹੈ।
ਸੌਰੀ, 20,000 ਰੁਪਏ।
ਠੀਕ ਹੈ।
Thank you.
ਕੀ ਨਾਂ ਤੁਹਾਡਾ ਤੇ ਕੀ
ਮੇਰਾ ਨਾਮ ਗੁਰਵੀਨ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਜੀ ਆ ਗੁਰੂ ਅਮਰਦਾਸ ਐਵਨਿਊ ਤੋਂ, ਏਅਰਪੋਰਟ ਰੋਡ ਦਾ ਵਸਨੀਕ ਹਾਂ।
ਤੇ ਅੱਜ ਮੈਟਰੋ ਦੇ ਬਾਹਰ ਖੜੇ ਜੇ, ਕੀ ਗੱਲ ਕੀ ਹੋਈ?
ਭਾਜੀ, ਮੈਂ 29/6 ਨੂੰ ਇੱਥੇ ਆ ਕੇ ਸਮਾਨ ਪਰਚੇਸ ਕੀਤਾ ਸੀ, ਜਿਹਦਾ ਕੁਛ MRP ਇਹਨਾਂ ਨੇ ਡਿਸਪਲੇ 'ਚ ਲਾਈਆਂ ਹੋਈਆਂ ਸੀ, ਉਹਦੇ 'ਚ 100-100 ਰੁਪਏ ਦਾ ਰੇਟ ਦਾ ਫਰਕ ਹੈ। ਤਾਂ ਮੈਂ ਆ ਕੇ ਇਹਨਾਂ ਨੂੰ ਕੱਲ੍ਹ ਸਵਾਲ ਕੀਤਾ, ਮੈਂ ਕਿਹਾ ਤੁਹਾਡੀ ਜੀ MRP ਦੇ ਵਿੱਚ ਫਰਕ ਹੈ। ਇਹਨਾਂ ਨੇ ਅੱਗੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਵੇਖੋ ਜੀ, ਜੇ ਇੱਕ ਕਸਟਮਰ ਨਾਲ 100-100 ਰੁਪਏ ਦੀ ਲੁੱਟ ਹੋ ਰਹੀ ਹੈ, ਤਾਂ ਦਿਨ 'ਚ ਫੁੱਟਫਾਲ ਦੇ ਵਿੱਚ 100 ਬੰਦਾ ਵੀ ਆਉਂਦਾ ਹੋਏਗਾ ਤਾਂ 10 ਇਹ ਸਰਫ ਐਕਸਲ ਜੀ ਮੈਟਿਕ ਪ੍ਰੋਡਕਟ ਆ।
ਪ੍ਰੋਡਕਟ ਦੀ ਲੁੱਟ ਹੋਈ ਤੁਹਾਨੂੰ? ਉਹ ਪ੍ਰੋਡਕਟ?
ਇਹ ਪ੍ਰੋਡਕਟ ਆ ਜੀ।
ਅੱਛਾ, ਇਹਦਾ ਕੀ ਪ੍ਰਿੰਟ ਆ ਜੀ?
ਇਹਦਾ ਜੀ 798 ਰੁਪਏ ਪ੍ਰਿੰਟ, 795 ਰੁਪਏ ਪ੍ਰਿੰਟ ਰੇਟ ਹੈ, ਜੋ ਇਹਨਾਂ ਨੇ ਕੁਝ ਲੈਸ ਲਗਾ ਕੇ 439 ਰੁਪਏ ਦਾ ਰੇਟ ਰੱਖਿਆ ਹੋਇਆ। ਉਹ ਅੱਜ ਵੀ ਡਿਸਪਲੇ, ਕੱਲ੍ਹ ਤੱਕ ਦਾ ਡਿਸਪਲੇ ਉਹੀ ਸੀ। ਇਹਨਾਂ ਨੇ ਬਿੱਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਬਿੱਲ ਦੇ ਵਿੱਚ ਇਹਨਾਂ ਨੇ 532 ਰੁਪਏ ਚਾਰਜ ਕੀਤੇ ਹੋਏ।
ਤੇ ਬਾਹਰੋਂ ਵੀ ਇੰਨੇ ਦਾ ਮਿਲ ਜਾਂਦਾ 450?
ਬਾਹਰੋਂ ਬਿਲਕੁਲ ਜੀ, 450 ਰੁਪਏ ਦਾ ਬਾਜ਼ਾਰੋਂ ਵੀ ਮਿਲ ਜਾਂਦਾ।
ਪਰ ਜੋ ਡਿਸਪਲੇ ਦੇ ਉੱਤੇ ਇਹਨਾਂ ਨੇ ਡਿਸਕਾਊਂਟ ਕਰਕੇ ਰੇਟ ਲਗਾਇਆ, ਉਸ ਤੋਂ ਬਾਅਦ ਵੀ ਬਿੱਲ ਦੇ ਉੱਤੇ ਵੱਧ ਕੇ ਮਿਲ
ਜੀ ਬਿਲਕੁਲ ਜੀ, ਮੈਂ ਕੱਲ੍ਹ ਆ ਕੇ ਇਹੀ ਸਵਾਲ ਇਹਨਾਂ ਨੂੰ ਕੀਤਾ, ਉਹ ਕਹਿੰਦੇ ਜੀ ਸਾਡਾ ਟੈਕਨੀਕਲ ਇਸ਼ੂ ਹੈ। ਮੈਂ ਕਿਹਾ ਜੇ ਤੁਹਾਡਾ ਟੈਕਨੀਕਲ ਇਸ਼ੂ ਹੈ ਤਾਂ ਤੁਸੀਂ ਇਹਨੂੰ ਠੀਕ ਕਰਕੇ ਰਿਫੰਡ ਕਰ ਦਿਓ ਕਸਟਮਰ ਦਾ। ਇਹ ਕਹਿੰਦੇ ਨਹੀਂ ਜੀ, ਸਾਡੇ ਬੈਕ ਐਂਡ ਤੋਂ ਇੱਕ ਚੀਜ਼ ਹੈ ਕਿ ਅਸੀਂ ਇਹ ਰਿਫੰਡ ਨਹੀਂ ਕਰ ਸਕਦੇ।
ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ ਜੀ, ਲੋਕਾਂ ਨੂੰ ਮੈਸੇਜ ਅਸੀਂ ਇਹੀ ਪਬਲਿਕ ਨੂੰ ਅਪੀਲ ਕਰਾਂਗੇ, ਇੱਕ ਤਾਂ ਸਭ ਤੋਂ ਪਹਿਲਾਂ ਆਪਾਂ ਲੋਕ ਕੀ ਕਰਦੇ ਹਾਂ, 70 ਪੈਸੇ ਲੋਕ ਆਪਣਾ ਬਿੱਲ ਨਹੀਂ ਚੈੱਕ ਕਰਦੇ, ਤੇ ਇੱਕ ਸਸਤਾ ਪ੍ਰੋਡਕਟ ਵੇਖ ਕੇ, ਇੱਕ ਵੱਡਾ ਮਾਰਟ ਵੇਖ ਕੇ ਅਸੀਂ ਲੋਕ ਇੱਥੋਂ ਪਰਚੇਸ ਕਰਦੇ ਹਾਂ। ਅਸੀਂ ਕਹਾਂਗੇ ਕਿ ਇਸ ਦੇ ਨਾਲ ਛੋਟੀ ਛੋਟੀਆਂ ਦੁਕਾਨਾਂ ਤੇ ਜਾਓ, ਉਹਨਾਂ ਦਾ ਕਾਰੋਬਾਰ ਚਲਾਓ, ਨਾ ਕਿ ਵੱਡੇ ਦੁਕਾਨਦਾਰ ਜਿਵੇਂ ਫਰਾਡ ਕਰਦੇ ਸਾਡੇ ਨਾਲ। ਇਹ ਫਰਾਡ ਹੀ ਹੈ, ਫਰਾਡ ਦੇ ਨਾਂ ਤੇ ਧੰਦਾ ਫੁੱਲ ਚੱਲ ਰਿਹਾ ਇਹਨਾਂ ਦਾ। ਆਪਾਂ ਇਹਨਾਂ ਦੇ ਫਰਾਡ ਤੋਂ ਦੂਰ ਹੋਈਏ, ਲੋਕ ਆਪਣਾ ਬਿੱਲ ਚੈੱਕ ਕਰਨ ਤੇ ਇੱਥੋਂ ਨਾ ਪ੍ਰੋਡਕਟ ਖਰੀਦਣ, ਇਹਨਾਂ ਦੀ ਸੇਲ ਬਿਲਕੁਲ ਬੰਦ ਕਰਨ।
ਕਿੰਨੇ ਸਾਲ ਹੋ ਗਏ ਸੀ ਤੁਸੀਂ ਮੈਟਰੋ ਤੇ?
ਮੈਂ ਬਿਲਕੁਲ ਜੀ 6 ਸਾਲ ਤੋਂ ਆ ਰਿਹਾ ਪਿੱਛੇ।
ਤੇ 6 ਸਾਲ ਤੋਂ ਤੁਹਾਨੂੰ ਪਤਾ ਨਹੀਂ ਲੱਗਾ ਇੱਥੇ ਕਿ ਲੁੱਟ ਹੋ ਰਹੀ ਹੈ?
ਬਸ ਜੀ, ਕਦੇ ਆਪਾਂ ਬਿੱਲ ਹੀ ਨਹੀਂ ਚੈੱਕ ਕੀਤਾ। ਜਦੋਂ ਅਸੀਂ ਅਵੇਅਰ ਹੋਏ, ਤੁਹਾਡੇ ਸਾਹਮਣੇ ਆਪਾਂ ਆ ਕੇ ਮੀਡੀਆ ਦੇ ਅੱਗੇ ਪੇਸ਼ ਹੋਏ ਹਾਂ।
ਤੇ ਇਹ ਵੀ ਪਤਾ ਲੱਗਾ ਸਰ, ਮੰਨ ਲਓ 110 ਰੁਪਏ ਦੀ ਪ੍ਰਿੰਟ ਆ, 10% ਲੈਸ ਮਿਲਦਾ, 99 ਦੀ ਚੀਜ਼ ਹੋਏ ਤੇ ਟੈਕਸ ਪਾ ਕੇ ਕਹਿੰਦੇ ਉਹ ਹੋਰ ਵੀ ਉੱਪਰ ਹੋ ਜਾਂਦਾ।
ਬਿਲਕੁਲ ਜੀ, ਇਹ ਤੇ ਠੱਗੀ ਠੋਰੀ ਪੂਰੀ ਚੱਲ ਰਹੀ ਹੈ। ਮੈਨੂੰ ਇੱਕ ਦੋ ਦੋਸਤ ਹੋਰ ਮਿਲੇ ਨੇ, ਉਹ ਅੱਜ ਆ ਨਹੀਂ ਸਕੇ। ਸ਼ਾਇਦ ਨੈਕਸਟ ਵੀਡੀਓ ਜਦੋਂ ਆਪਾਂ ਕਰਾਂਗੇ, ਉਹਦੇ 'ਚ ਉਹ ਵੀ ਸ਼ਾਮਲ ਹੋਣਗੇ, ਉਹਨਾਂ ਨਾਲ ਵੀ ਫਰਾਡ ਹੋ ਚੁੱਕਾ ਹੈ।
ਮੰਗ ਕੀ ਕਰਦੇ ਜੇ?
ਮੰਗ ਇਹੀ ਕਰਦੇ ਆ ਜੀ, ਪੰਜਾਬ ਸਰਕਾਰ ਇਹਨਾਂ ਦਾ ਸ਼ਿਕੰਜਾ ਪਾਵੇ ਇਹਨਾਂ ਨੂੰ। ਜੋ ਇਹਨਾਂ ਨੇ ਰੇਟ ਲਿਸਟ ਇੰਨੀ ਉੱਪਰ ਚੱਕ ਕੇ ਲਾਈ ਆ, ਇਹਨਾਂ ਦੇ ਰੇਟ ਇੱਕ ਪ੍ਰੋਸੈਸ ਦੇ ਵਿੱਚ ਲਿਆ ਕੇ ਰੇਟ ਜੋ ਇਹਨਾਂ ਦੇ MRP ਲੱਗੀਆਂ ਨੇ, ਉਸ ਹਿਸਾਬ ਨਾਲ ਸਮਾਨ ਵੇਚਣ, ਸਾਨੂੰ ਕੋਈ ਪ੍ਰੋਬਲਮ ਨਹੀਂ।
ਇਹਨਾਂ ਨੇ ਤਾਂ ਕਾਫੀ ਜਗ੍ਹਾ ਤੇ ਮੈਟਰੋ ਆਪਣਾ ਖੋਲ੍ਹੇ ਵੀ ਹੈ।
ਬਿਲਕੁਲ ਜੀ, ਇਹ ਠੱਗੀ ਠੋਰੀ ਕਰਕੇ ਇੰਨੇ ਇੰਨੇ ਵੱਡੇ ਸਟੋਰ ਕਿੱਥੋਂ ਬਣਦੇ ਆ? ਠੱਗੀਆਂ ਠੋਰੀਆਂ।